ਭਾਰਤੀ ਟੀਮ ਇੰਗਲੈਂਡ ਦੇ ਵਿੱਚ ਟੈਸਟ ਸੀਰੀਜ਼ ਖੇਡਣ ਲਈ ਗਈ ਹੋਈ ਹੈ। ਪਹਿਲਾ ਟੈਸਟ ਮੈਚ ਹਾਰਨ ਤੋਂ ਬਾਅਦ ਭਾਰਤੀ ਟੀਮ ਨੇ ਜ਼ਬਰਦਸਤ ਵਾਪਸੀ ਕੀਤੀ ਹੈ। ਸ਼ੁਭਮਨ ਗਿੱਲ ਭਾਰਤੀ ਕਪਤਾਨ, ਜਿਨ੍ਹਾਂ ਨੇ ਕਿ ਪਹਿਲੀ ਪਾਰੀ 'ਚ ਦੋਹਰਾ ਸ਼ਤਕ ਮਾਰਿਆ ਤੇ ਦੂਜੀ ਪਾਰੀ ਦੇ ਵਿੱਚ ਵੀ 160 ਰਨ ਬਣਾਏ। ਉਹਨਾਂ ਦੇ ਨਾਲ ਆਕਾਸ਼ਦੀਪ, ਇੰਡੀਆ ਦੇ ਫਾਸਟ ਬੋਲਰ, ਜਿਨ੍ਹਾਂ ਨੂੰ ਕਿ ਇਹ ਸੈਕਿੰਡ ਟੈਸਟ ਮੈਚ ਖੇਡਣ ਦਾ ਮੌਕਾ ਮਿਲਿਆ ਸੀ, ਉਹਨਾਂ ਨੇ 10 ਵਿਕਟਾਂ ਲਈਆਂ। ਪਹਿਲੀ ਪਾਰੀ ਵਿੱਚ ਚਾਰ ਵਿਕਟਾਂ ਲੈਣ ਤੋਂ ਬਾਅਦ ਦੂਜੀ ਪਾਰੀ ਵਿੱਚ ਉਹਨਾਂ ਨੇ ਇੰਗਲੈਂਡ ਦੇ ਛੇ ਬੱਲੇਬਾਜ਼ਾਂ ਨੂੰ ਆਊਟ ਕੀਤਾ ਤੇ ਭਾਰਤੀ ਟੀਮ ਨੇ ਬਿਹਤਰੀਨ ਤਰੀਕੇ ਨਾਲ ਇਹ ਟੈਸਟ ਮੈਚ ਨੂੰ ਜਿੱਤ ਲਿਆ। ਇਹ ਪਹਿਲੀ ਵਾਰ ਹੋਇਆ ਕੋਈ ਏਸ਼ੀਆਈ ਟੀਮ ਜਾ ਕੇ ਇੰਗਲੈਂਡ ਦੇ ਵਿੱਚ ਇਸ ਧਰਤੀ ਤੇ ਮੈਚ ਜਿੱਤੀ ਹੈ। ਬਰਮਿੰਘਮ ਦੇ ਵਿੱਚ ਭਾਰਤੀ ਟੀਮ ਦਾ ਰਿਕਾਰਡ ਇੰਨਾ ਖਾਸਾ ਵਧੀਆ ਨਹੀਂ ਸੀ, ਲੇਕਿਨ ਭਾਰਤੀ ਟੀਮ ਨੇ ਜੋ ਕਮਾਲ ਕੀਤਾ ਹੈ, ਉਹ ਕਾਬਿਲ ਤਾਰੀਫ ਹੈ। ਸਭ ਤੋਂ ਵੱਡੀ ਗੱਲ ਇਹ ਹੈ ਕਿ ਇਹ ਸਾਰੀ ਦੀ ਸਾਰੀ ਟੀਮ ਨਵੇਂ ਖਿਡਾਰੀਆਂ ਨਾਲ ਭਰਪੂਰ ਸੀ। ਕਪਤਾਨ ਜਿਹੜੇ ਕਿ ਸਿਰਫ 25 ਸਾਲ ਦੇ ਸੀ, ਉਹਨਾਂ ਨੂੰ ਮੌਕਾ ਦਿੱਤਾ ਗਿਆ ਇਸ ਨਵੀਂ ਟੀਮ ਨੂੰ ਲੀਡ ਕਰਨ ਦਾ। ਵਿਰਾਟ ਕੋਹਲੀ, ਰੋਹਿਤ ਸ਼ਰਮਾ ਤੇ ਆਰ ਅਸ਼ਵਿਨ ਦੇ ਸੰਨਿਆਸ ਤੋਂ ਬਾਅਦ ਬਹੁਤ ਸਾਰੇ ਕਿਆਸ ਲਗਾਏ ਜਾ ਰਹੇ ਸੀ ਕਿ ਭਾਰਤੀ ਟੀਮ 5-0 ਨਾਲ ਇਹ ਟੈਸਟ ਸੀਰੀਜ਼ ਹਾਰੂਗੀ, ਲੇਕਿਨ ਜਿਵੇਂ ਦਾ ਪ੍ਰਦਰਸ਼ਨ ਪਹਿਲੇ ਟੈਸਟ ਮੈਚ ਤੇ ਦੂਜੇ ਟੈਸਟ ਮੈਚ ਦੇ ਵਿੱਚ ਕੀਤਾ ਗਿਆ, ਇਹ ਦਿਖਾਉਂਦਾ ਹੈ ਕਿ ਭਾਰਤੀ ਟੀਮ ਦੀ ਬੈਂਚ ਸਟਰੈਂਥ ਕਿੰਨੀ ਜ਼ਬਰਦਸਤ ਹੈ। ਸਾਡੇ ਵੱਲੋਂ ਭਾਰਤੀ ਟੀਮ ਨੂੰ ਬਹੁਤ ਬਹੁਤ ਮੁਬਾਰਕਬਾਦ।